ਸੁਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਏ। ਹਰੇਕ ਮਨੁੱਖ ਸੁੱਖ ਦੀ ਮੰਗ ਰੱਖਦਾ ਪ੍ਰਭੂ ਅੱਗੇ ਕਿ ਮੈਨੂੰ ਸੁੱਖ ਮਿਲ ਜਾਵੇ, ਦੁੱਖ ਕੋਈ ਨਹੀਂ ਮੰਗਦਾ। ਸੁਖੈ ਕਉ ਦੁੱਖ ਅਗਲਾ, ਮਨਮੁਖ ਬੂਝ ਨਾ ਹੋਏ। ਪਰ ਮਨਮੁਖ ਬੰਦੇ ਨੂੰ ਸਮਝ ਨਹੀਂ ਆਉਂਦੀ ਕਿ ਜਿਹੜਾ ਸੰਸਾਰ ਦਾ ਸੁੱਖ ਆ ਨਾ, ਇਹਨੂੰ ਬਹੁਤਾ ਦੁੱਖ ਦਾ ਫਲ ਲੱਗਦਾ ਹੈ। ਮੈਂ ਉਸ ਦਿਨ ਵੀ ਬੇਨਤੀ ਕੀਤੀ, ਜਿੰਨੇ ਅਸੀਂ ਸੁੱਖ ਮੰਗੇ ਨੇ ਪ੍ਰਭੂ ਕੋਲ ਨੇ ਦਿੱਤੇ ਨੇ, ਪਰ ਉਹਨਾਂ ਨੂੰ ਦੁੱਖਾਂ ਦਾ ਫਲ ਲੱਗਾ। ਅਸੀਂ ਸੁੰਦਰ ਘਰ ਮੰਗੇ, ਮਿਲੇ ਨਹੀਂ, ਉਹਦੇ ਵਿੱਚ ਸੋਹਣੇ ਸੋਹਣੇ ਸੋਫੇ ਮੰਗੇ, ਮਿਲੇ ਨੇ, ਪਰ ਸੋਫਿਆਂ ਦੇ ਬੈਠਣ ਦੀ ਐਸੀ ਆਦਤ ਹੋਈ ਗੋਡੇ ਗਏ। ਤੇ ਜਿੰਨੀਆਂ ਵੀ ਵਸਤੂਆਂ ਸਾਨੂੰ ਪਰਮਾਤਮਾ ਦਿੰਦਾ ਏ, ਅਸੀਂ ਮੰਗਦੇ ਦੇ ਦਿੰਦਾ, ਪਰ ਸਾਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਉਹਦਾ ਪ੍ਰਭਾਵ ਸਾਡੇ ਜੀਵਨ 'ਤੇ ਕੀ ਪੈਣਾ। ਸੁਖ ਦੁੱਖ ਸਮ ਕਰ ਜਾਣੀਐ, ਸ਼ਬਦ ਭੇਦ ਸੁਖ ਹੋਏ। ਕਹਿੰਦੇ ਸੁੱਖ ਤੇ ਦੁੱਖ ਨੂੰ ਇੱਕੋ ਜਿਹਾ ਹੀ ਸਮਝਣਾ ਚਾਹੀਦਾ ਹੈ। ਸੁੱਖ ਦੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਸਤਿਗੁਰੂ ਜੀ ਦੇ ਪਾਵਨ ਬਚਨ ਨੇ। ਕਹਿੰਦੇ ਸੁੱਖ ਤੇ ਦੁੱਖ ਕੀ ਹੈ? ਕੱਪੜੇ ਨੇ, ਤੇ ਮਨੁੱਖ ਪਹਿਨਦਾ ਰਹਿੰਦਾ, ਕਦੀ ਸੁੱਖ ਦਾ ਉਤਾਰ ਕੇ ਦੁੱਖ ਦਾ ਪਾ ਲਿਆ, ਦੁੱਖ ਦਾ ਉਤਾਰ ਕੇ ਸੁੱਖ ਦਾ ਪਾ ਲਿਆ। ਗੁਰੂ ਦੇ ਸ਼ਬਦ ਦੇ ਵਿੱਚ ਵਿੰਨ੍ਹਿਆ ਜਾਂਦਾ ਨਾ ਬੰਦਾ, ਤਾਂ ਆਤਮਿਕ ਸੁੱਖ ਮਿਲਦਾ ਹੈ। ਉਸ ਤਰ੍ਹਾਂ ਜਿਹੜਾ ਸੰਸਾਰ ਦਾ ਸੁੱਖ ਦੁੱਖ, ਇਹਨੂੰ ਬਰਾਬਰ ਹੀ ਜਾਣਨਾ ਚਾਹੀਦਾ, ਸਮਝਣਾ ਚਾਹੀਦਾ ਹੈ।